ਬਾਬੂ ਰਜਬ ਅਲੀ ਖਾਨ ਜੀ ਦੀ ਵਤਨ ਵਿਛੋੜੇ ਦੀ ਕਵਿਤਾ ਰਿਹਾ ਭੇਜ ਸਲਾਮਾਂ ਨੂੰ। ਉਹ ਲਿਖਦੇ ਹਨ: ਮੇਰੇ ਨਗਰ ਵਾਸੀਆਂ ਨੂੰ ਜੋੜ ਹੱਥ ਦੇਣ ਸ਼ਾਗਿਰਦ ਸੰਦੇਸੇ, ਹੋ ਗਈ ਮੁੱਦਤ ਉਜੜਿਆਂ ਨੂੰ, ਅਜੇ ਤੱਕ ਰਹਿੰਦੇ ਮਿਰਗ ਹੰਦੇਸੇ। ਲੱਗੀ ਚੋਟ ਵਿਛੋੜੇ ਦੀ, ਮੇਰਾ ਦਿਲ ਨਰਮ ਠੋਕਰਾਂ ਸਹਿੰਦਾ। ਰਿਹਾ ਭੇਜ ਸਲਾਮਾਂ ਨੂੰ, ਸਾਹੋ ਪਿੰਡ ਜੰਮਿਆ ਹੋਰ ਪਿੰਡ ਰਹਿੰਦਾ। ਦੇਵਾਂ ਤਿਫਲ ਤਸੱਲੀਆਂ ਮੈਂ, ਨਹੀਂ ਦਿਲ ਵਿਰਦਾ, ਨਹੀਂ ਦਿਲ ਵਿਰਦਾ। ਦਿਲੋਂ ਆਹਾਂ ਨਿਕਲਦੀਆਂ, ਲੋਕ ਕਹਿਣ ਕਮਲ ਮਾਰਦਾ ਫਿਰਦਾ। ਰਹੇ ਦਰਦ ਮੱਠਾ ਜਿਹਾ ਜੀ, ਫਰਕ ਨਹੀਂ ਵਾਲ ਬਰੋਬਰ ਪੈਂਦਾ। ਰਿਹਾ ਭੇਜ ਸਲਾਮਾਂ ਨੂੰ, ਐਸ ਪਿੰਡ ਜੰਮਿਆ ਹੋਰ ਪਿੰਡ ਰਹਿੰਦਾ। ਮੇਰੀ ਪੇਸ਼ ਚੱਲਣ ਤੀ ਨਾ, ਵੀਰ ਜੀ ਅੰਨ ਜਲ ਲੈ ਗਿਆ ਛਲ ਕੇ। ਕਦੇ ਸਾਥ ਦੋਸਤਾਂ ਦੇ ਨਗਰ ਵਿੱਚ ਲਾਉਂਦੇ ਮਜਲਸਾਂ ਰਲ ਕੇ। ਸੱਥ ਧਰਮਸਾਲ ਮੇਂ ਜੀ, ਕਦੇ ਸਾਂ ਹੇਠ ਬੋਹੜ ਜਾ ਬਹਿੰਦਾ। ਰਿਹਾ ਭੇਜ ਸਲਾਮਾਂ ਨੂੰ, ਹੋਰ ਪਿੰਡ ਜੰਮਿਆ ਹੋਰ ਪਿੰਡ ਰਹਿੰਦਾ। ਛੋਟੀ ਉਮਰ ਹਾਣੀਆਂ ਦੇ ਸਾਥ ਰਲ ਜਾਂਦਾ ਪੜ੍ਹਨ ਬੰਬੀਹੇ। ਗੱਲਾਂ ਚੇਤੇ ਕਰ ਲਾਂ ਤਾਂ ਕਈ ਵਾਰੀ ਲੰਘਦਾ ਵਿਚਲੀਏ ਵੀਹੇ। ਲੱਗੇ ਖੇਡ ਪਿਆਰੀ ਜੀ, ਕਿਸੇ ਨੂੰ ਢਾਉਂਦਾ ਕਿਸੇ ਤੋਂ ਢਹਿੰਦਾ। ਰਿਹਾ ਭੇਜ ਸਲਾਮਾਂ ਨੂੰ, ਸਾਹੋ ਪਿੰਡ ਜੰਮਿਆ ਬੱਤੀ ਚੱਕ ਰਹਿੰਦਾ।
ਮੇਰੇ ਦਿਲ ਦਿਆ ਮਹਿਰਮਾ ਜੀ, ਬਹੁਤੀਆਂ ਕੂਚ ਕਰ ਗਈਆਂ ਰੂਹਾਂ। ਹੋ ਗਈ ਮੁੱਦਤ ਵਿਛੜਿਆਂ ਨੂੰ, ਸੂਰਤਾਂ ਭੁੱਲੀਆਂ ਰਹੀਆਂ ਨਾ ਸੂਹਾਂ। ਇੱਥੇ ਫਿਰਦਾ ਹੋਣਾ ਐ, ਆਪਣਾ ਨਾਮ ਰਜਬ ਅਲੀ ਲੈਂਦਾ। ਰਿਹਾ ਭੇਜ ਸਲਾਮਾਂ ਨੂੰ, ਸਾਹੋ ਪਿੰਡ ਜੰਮਿਆ ਬੱਤੀ ਚੱਕ ਰਹਿੰਦਾ।